ਹੈਲੋ, ਹਾਂ ਬਾਈ, ਕੀ ਹਾਲ ਨੇ? ਠੀਕ ਠਾਕ, ਵਧੀਆ, ਤੂੰ ਸੁਣਾ ਯਾਰ। ਅੱਛਾ ਯਾਰ, ਆ ਜਾਂਦੇ ਆ ਯਾਰ। ਠੀਕ ਆ ਬਾਈ, ਆ ਗਿਆ, ਆ ਗਿਆ, ਆ ਗਿਆ ਬਾਈ।
ਹਾਂ, ਕਿਹਦਾ ਸੀ?
ਗੁਰੀ ਦਾ ਫੋਨ ਆਇਆ ਸੀ ਯਾਰ।
ਅੱਛਾ, ਕੀ ਕਹਿੰਦਾ?
ਉਹ ਕਹਿੰਦਾ ਯਾਰ ਕਿੰਨਾ ਟਾਈਮ ਹੋ ਗਿਆ ਪਾਰਟੀ ਨਹੀਂ ਕਰੀ, ਕਹਿੰਦਾ ਪਾਰਟੀ ਕਰੀਏ।
ਅੱਛਾ, ਬਹੁਤ ਚੱਲਦੇ ਯਾਰ, ਮੈਂ ਤਾਂ ਆਪ ਕਿੱਦੇ ਦਾ ਫ੍ਰੀ ਦਾ ਨਹੀਂ ਖਾਦਾ ਕਿਸੇ ਦਾ। ਚੱਲੀਏ? ਚੱਲ ਠੀਕ।
ਚੱਲ ਯਾਰ ਚੱਲ, ਆ ਜਾ। ਲੈ ਬਾਈ, ਮੈਨੂੰ ਲੱਗਦਾ ਫੇਰ ਆ ਗਿਆ ਉਹਦੀ, ਉਸੇ ਦੀ ਆ।
ਦੇਖੀ ਚੱਕ, ਕੀ ਕਹਿੰਦਾ?
ਹੈਲੋ, ਹਾਂ ਬਾਈ, ਆਈ ਜਾਂਦੇ ਆ ਯਾਰ। ਅੱਛਾ ਯਾਰ, ਚੱਲ ਠੀਕ ਹੈ, ਦੇਖਦਾ ਬਾਈ ਮੈਂ।
ਕੀ ਹੋ ਗਿਆ, ਕੀ ਗੱਲ?
ਬਾਈ ਉਹ ਕਹਿੰਦਾ ਪੀਜ਼ਾ ਤਾਂ ਚੱਲ ਮੈਂ ਲਾ ਦੂੰਗਾ ਪੈਸੇ, ਕਹਿੰਦਾ ਬਰਗਰ ਤੇ ਕੋਲਡ ਡਰਿੰਕ ਤੁਹਾਨੂੰ ਲਾਉਣੀ ਪਊ ਬਾਈ।
ਹਾਂ, ਅੱਛਾ ਅੱਛਾ ਯਾਰ, ਆਪਾਂ ਨੂੰ ਲਾਉਣੇ ਪੈਣਗੇ ਯਾਰ।
ਹਾਂ, ਸੌ ਸੌ ਰੁਪਈਆ ਲਾਉਣਾ ਪਊ ਬਾਈ।
ਓਏ ਪੈਸੇ ਦੀ ਤਾਂ ਕੋਈ ਗੱਲ ਨਹੀਂ ਸੀ ਤੇ ਮੈਂ ਤੈਨੂੰ ਦੱਸਣਾ ਭੁੱਲ ਗਿਆ ਯਾਰ, ਮੈਨੂੰ ਤਾਂ ਡਾਕਟਰ ਨੇ ਤਲੀ ਚੀਜ਼ ਰੋਕੀ ਆ ਯਾਰ।
ਅੱਛਾ ਯਾਰ, ਮੈਂ ਤਾਂ ਆਪ ਯਾਰ ਘਰੇ ਕੰਮ ਸੀ ਬਾਈ,
ਹਾਂ, ਚੱਲ ਛੱਡ ਪਰਾਂ, ਜਾਂਦੀ ਨਹੀਂ ਯਾਰ।
ਆਪਾਂ ਦੋਨੋਂ ਹੀ ਨਹੀਂ ਜਾਂਦੇ।